ਇਸ ਕੈਨ ਯੂ ਸਾਰੇ ਕੀ ਡਾਂਸਰਸ ਗਲਤ ਹੁੰਦੀਆਂ ਆ ਆਰਗੇਨਾਈਜ਼ਰਸ ਗਲਤ ਹੁੰਦੇ ਆ ਦੇਖੋ ਉਹਨਾਂ ਦਾ ਕੀਤਾ ਉਹਨਾਂ ਦਾ ਪੇਸ਼ਾ ਮੈਂ ਇਸ ਇੰਡਸਟਰੀ ਨਾਲ ਬਹੁਤ ਲੰਮਾ ਵਾਪਿਆ ਕਾਫੀ ਲੰਮਾ ਟਾਈਮ ਕੰਮ ਕੀਤਾ ਮੈਂ ਇੰਡਸਟਰੀ ਦੇ ਵਿੱਚ ਪਰ ਮੈਨੂੰ ਕਦੀ ਵੀ ਸਾਨੂੰ ਐਸਾ ਫੇਰ ਹੋਇਆ ਕਿ ਸਾਡੀ ਆਰਗੇਨਾਈਜ਼ਰ ਨੇ ਜਿੱਥੇ ਵੀ ਸੇ ਪ੍ਰੋਗਰਾਮ ਲਾਉਣ ਜਾਂਦੇ ਸੀ ਵਿਆਹ ਦਾ ਜਦੋਂ ਮੈਂ ਵੀ ਐਂਕਰ ਜਾਂਦੀ ਸੀ ਤੇ ਮੈਨੂੰ ਕਦੀ ਮਹਿਸੂਸ ਨਹੀਂ ਹੋਇਆ ਸੀ ਕਿ ਆਰਗੇਨਾਈਜ਼ਰ ਨੇ ਸਾਨੂੰ ਸੇਫਟੀ ਨਹੀਂ ਬਖਸ਼ੀ ਸਸਟੀ ਕਾਲਜੇ ਸਾਰਿਆਂ ਨੂੰ ਸੋ ਮੈਨੂੰ ਆਪਣਾ ਨਾਮ ਦੱਸਣ ਦੀ ਜ਼ਰੂਰਤ ਨਹੀਂ ਹੈ ਕਿ ਕਿ ਅੱਜ ਮੈਨੂੰ ਐਸੇ ਕੰਟਰੀਜ਼ ਦੇ ਵਿੱਚ ਕਿਹੜੇ ਸਾਡੇ ਪੰਜਾਬੀ ਜੋ ਮੈਨੂੰ ਨਹੀਂ ਜਾਂਦੇ। ਸੋ ਬਹੁਤ ਪਿਆਰ ਤੇ ਮੁਹੱਬਤ ਮਿਲੀ ਤਾਂ ਸਾਰੇ ਪੰਜਾਬੀਆਂ ਦੀ। ਧੰਨਵਾਦ। ਸਵੱਛਤਾ ਜਿਹੜਾ ਮੇਰਾ ਟੌਪਿਕ ਹੈ ਬੜੀ ਵੀਡੀਓ ਵਾਇਰਲ ਹੋਈ ਹੈ ਉਹ ਡਾਂਸਰ ਕੁੜੀ ਦੀ ਕਿ ਜਿੱਦ ਤੇ ਅਟੈਕ ਕੀਤਾ ਵਿਆਹਵੰਦ ਸ਼ੋਅ ਦੇ ਵਿੱਚ ਤੇ ਕਈ ਲੋਗੋ ਦੀ ਸਾਈਡ ਲੈ ਰਹੀ ਹੈ। ਔਰ ਜੋ ਡੀਜੇ ਵਾਲੇ ਨੇ, ਆਰਗੇਨਾਈਜ਼ਰ ਉਹ ਦਸ ਰਕੀ ਨੇ ਕੁੜੀ ਦਿਖਲਦੀ ਹੈ। ਸੱਚ ਪਹਿਲੀ ਗੱਲ ਤਾਂ ਮੈਂ ਕਲੀਅਰ ਕਰਨਾ ਚਾਹੂੰਗੀ ਕਿ ਜੇ ਤੁਸੀਂ ਕੈਨ ਯੂ ਸਾਰੇ ਕੀ ਡਾਂਸਰਸ ਗਲਤ ਹੁੰਦੀਆਂ ਆ ਆਰਗੇਨਾਈਜ਼ਰਸ ਗਲਤ ਹੁੰਦੇ ਆ ਦੇਖੋ ਉਹਨਾਂ ਦਾ ਕੀਤਾ ਉਹਨਾਂ ਦਾ ਪੇਸ਼ ਆ ਨੰਬਰ 2 ਮੇਰਾ ਇੰਡਸਟਰੀ ਨਾਲ ਬਹੁਤ ਲੰਬਾ ਵਾਪਿਆ ਮੈਂ ਬਚਪਨ ਤੋਂ ਹੀ ਸਿੰਗਿੰਗ ਲਾਈਨ ਚ ਮਾਤਾ ਰਾਨੀ ਜਿੱਦੇ ਜਾਗਨ ਲਾਉਣਾ ਲੇਡੀ ਸੰਗੀਤ ਲਾਉਣਾ ਮੈਂ ਬਚਪਨ ਤੇ ਸਿੰਗ ਲਾਈਨ ਚ ਆਂ ਔਰ ਵਿਆਵਨ ਦੇ ਵਿੱਚ ਐਜ਼ ਅ ਐਂਕਰ ਸਟੇਜ ਹੋਸਟ ਕਰਨਾ ਸੋ ਮੈਂ ਕਾਫੀ ਲੰਬੇ ਸਮੇਂ ਤੱਕ ਪੰਜਾਬ ਚ ਐਜ਼ ਅ ਆਰਟਿਸਟ ਕੰਮ ਕੀਤਾ ਔਰ ਮੈਨੂੰ ਆਲਮੋਸਟ ਪੰਜਾਬ ਦੇ ਕਾਫੀ ਆਰਗੇਨਾਈਜ਼ਰ ਕਾਫੀ ਪੰਗੜੇ ਕਿਤੇ ਦੇ ਕ੍ਰੋਪਸ ਸਾਰੇ ਕੁੜੀਆਂ ਮੁੰਡੇ ਮੈਨੂੰ ਜਾਣਦੇ ਆ ਜਿਹੜੇ ਮੇਰੇ ਟਾਈਮ ਦੇ ਸੀ ਹੁਣ ਤਾਂ ਬਹੁਤ ਨਵੇਂ ਕ੍ਰੋਪਸ ਆ ਗਏ ਆ ਔਰ ਕਾਫੀ ਲੰਮਾ ਟਾਈਮ ਕੰਮ ਕੀਤਾ ਮੈਂ ਇੰਡਸਟਰੀ ਦੇ ਵਿੱਚ ਪਰ ਮੈਨੂੰ ਕਦੀ ਵੀ ਸਾਨੂੰ ਨਹੀਂ ਆਸਫੀਰ ਹੋਇਆ ਕਿ ਸਾਡੀ ਆਰਗੇਨਾਈਜ਼ਰ ਨੇ ਜਿੱਥੇ ਵੀ ਸੀ ਪ੍ਰੋਗਰਾਮ ਲਾਣ ਜਾਂਦੇ ਸੀ ਵਿਆਹ ਦਾ ਜਦੋਂ ਮੈਂ ਆਵੀ ਐਂਕਰ ਜਾਂਦੀ ਸੀ ਤੇ ਮੈਨੂੰ ਕਦੇ ਮਹਿਸੂਸ ਨਹੀਂ ਹੋਇਆ ਸੀ ਕਿ ਆਰਗੇਨਾਈਜ਼ਰ ਨੇ ਸਾਨੂੰ ਸੇਫਟੀ ਨਹੀਂ ਬਖਸ਼ੀ ਜਾਂ ਸਾਨੂੰ ਪ੍ਰੋਪਰਲੀ ਸੇਫ ਨਹੀਂ ਕੀਤਾ ਫੰਕਸ਼ਨ ਦੇ ਵਿੱਚ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਕਿਸੇ ਵੀ ਆਰਗੇਨਾਈਜ਼ਰ ਨਾਲ ਮੈਨੂੰ ਕਦੇ ਵੀ ਪ੍ਰੋਬਲਮ ਨਹੀਂ ਕਿਸੇ ਨਾਲ ਵੀ ਬੜਾ ਬਈ ਜਾਣਾ ਪਸੋ ਤੇ ਵਿਆਹ ਅਸ਼ੋ ਸ਼ੁਰੂ ਹੋਣਾ ਆਪਾਂ ਸਟੇਜ ਹੋਸਟ ਕਰਨੀ ਬਾਅਦ ਚ ਆਰਗੇਨਾਈਜ਼ਰ ਨੇ ਪੇਮੈਂਟ ਦੇਣੀ ਕਾਰਪਕ ਚੜ੍ਣਾਣਾ ਆਲਮੋਸਟ ਆਰਗੇਨਾਈਜ਼ਰ ਨੂੰ ਪਤਾ ਹੁੰਦਾ ਹੈ ਜਿਹੜੇ ਵੀ ਕਲਾਕਾਰ ਉਹਨਾਂ ਨੇ ਆਪਣੇ ਸ਼ੋਅ ਦਿੱਤੇ ਹੁੰਦੇ ਹਨ ਉਹਨਾਂ ਨੂੰ ਰਿਸਪੈਕਟ ਨਾਲ ਉਪੇਸ਼ ਆਉਂਦੇ ਆ ਔਰ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਕਲਾਕਾਰਾਂ ਦੀ ਸੇਫਟੀ ਆਰਗੇਨਾਈਜ਼ਰ ਦੀ ਹੈ ਉਹਨਾਂ ਨੂੰ ਪਤਾ ਹੈ ਜੇ ਮੈਂ ਕਲਾਕਾਰ ਨੂੰ ਸੇਫ ਨਹੀਂ ਕਰੂੰਗਾ ਤਾਂ ਨੈਕਸਟ ਟਾਈਮ ਕਲਾਕਾਰ ਮੇਰੇ ਸਟੇਜ ਤੇ ਪਰਫਾਰਮ ਨਹੀਂ ਕਰਨਗੇ ਸ਼ੋਅ ਲਾ ਨਹੀਂ ਹੋਣਗੇ ਕਾਮਨ ਸੈਂਸ ਆ ਸੋ ਬੜੀ ਵਾਰ ਇਹ ਵੇ ਮੈਂ ਵੀ ਦੇਖਿਆ ਸੀ ਵਿਆਵਨ ਦੇ ਵਿੱਚ ਵੀ ਜਦੋਂ ਮੈਂ ਸਟੇਜ ਹੌਸਟ ਕਰਦੀ ਸੀ ਕਈ ਵਾਰ ਕੋਈ ਪਾਰਟੀ ਆ ਕੇ ਮੈਨੂੰ ਕਹਿ ਦਿੰਦੇ ਸੀ ਕਿ ਮੈਡਮ ਉਹ ਜਿਹੜੀ ਕੁੜੀ ਹੈ ਨਾ ਡਾਂਸਰ ਮੈਂ ਕਹਾਂ ਜੀ ਇਨਉ ਸੱਤ ਦਿਵਾਰ ਸਟੇਸ ਤੇ ਮੈਂ ਕਹਿੰਦਾ ਆਪਕੇ ਜੀ ਠੀਕ ਹੈ ਮੈਂ ਡੈਕਟਰ ਆਰਗੇਨਾਈਜ਼ ਦੱਸਣਾ ਕਿ ਭਾਜੀ ਪਾਰਟੀਪੂਲਰ ਰਿਕੁਐਸਟ ਆਈ ਹੈ ਕਿ ਆ ਕੁੜੀ ਸਟੇਸ ਤੇ ਨਹੀਂ ਆਉਣੀ ਚਾਹੀਦੀ ਤੁਮਨੇ ਕਿਹਾ ਹਾਂ ਜੀ ਨੰਸੀ ਮੈਡਮ ਤੁਸੀਂ ਨਾ ਸਕਦੇ ਹੋ ਵਜ੍ਹਾ ਕੀ ਹੁੰਦੀ ਸੀ ਜਦੋਂ ਕੁੜੀਆਂ ਅਸ਼ਲੀਲ ਡਾਂਸ ਕਰਦੀਆਂ ਪੰਗੜੇ ਸੱਬਿਆਚਾਰ ਆਪਾਂ ਕਹਿੰਦੇ ਸੱਬਿਆਚਾਰ ਗਰੁੱਪ ਬੁੱਕ ਕੀਤਾ ਸੀ ਸਾਡੇ ਵਿਆਹ ਤੇ ਜੀ ਸੱਬਿਆਚਾਰ ਕਲਚਰ ਗਰੁੱਪ ਆ ਰਿਹਾ ਪਰ ਉਹ ਨਿੱਕਾ ਕੈਵਰਾ ਡਾਂਸ ਵਾਲਾ ਗਰੁੱਪ ਸੋ ਬਹੁਤ ਇੱਜ਼ਤਦਾਰ ਜਿਹੜੀ ਫੈਮਲੀਆਂ ਹੁੰਦੀਆਂ ਹਨ ਬਹੁਤ ਡੀਸੈਂਟ ਤੇ ਇੱਜ਼ਤਦਾਰ ਪਰਿਵਾਰ ਹੁੰਦੇ ਨੇ ਉਹ ਆਪਣੇ 스테ਜ ਤੇ ਨਹੀਂ ਲਾਈਕ ਕਰਦੇ ਕਿ ਡਾਂਸਰ ਕੁੜੀਆਂ ਗੰਦੇ ਗੰਦੇ ਇਸ਼ਾਰੇ ਕਰਨ ਗੰਦੇ ਗੰਦੇ ਸਟੈਪ ਕਰਨ ਤੇ ਆਪਣੇ ਸਰੀਰ ਦੇ ਅੰਗਾਂ ਦਾ ਪ੍ਰਦਰਸ਼ਨ ਕਰਨ ਉਹ ਲਾਈਕ ਕਰਦੇ ਪਿਓਰ ਪੰਜਾਬੀ ਪੰਘੜਾ ਤਾਂ ਕਿ ਉਹਦੀ ਮਾਵਾ ਧੀਆ ਪਹਿਣਾ ਪਰਜਾਈਆਂ ਮਾਸੀਆਂ ਚਾਚੀਆਂ ਤਾਈਆਂ ਸਾਰੀਆਂ ਫੀਮੇਲਸ ਵੀ ਹੁੰਦੀਆਂ ਤਾਂ ਕਿ ਫੀਮੇਲਸ ਨੂੰ ਵੀ ਸ਼ਰਮ ਆਵੇ ਪਰ ਕਈ ਵਾਰ ਕੁਛ ਐਸੀਆਂ ਡਾਂਸਰਸ ਆ ਜਾਂਦੀਆਂ ਸੀ ਸਟੇਜ ਤੇ ਜੋ ਇੰਨਾ ਗੰਦ ਪਾਉਂਦੀਆਂ ਸੀ ਕਿ ਸਾਨੂੰ ਖੁਦ ਨੂੰ ਮੈਨੂੰ ਸਟੇਜ ਤੇ ਖੜੇ ਹੋਏ ਜਦੋਂ ਮੈਂ ਤਾਂ ਮਾਈਕ ਲੈ ਕੇ ਕੋਰਨਰ ਤੇ ਖੜੀ ਹੁੰਦੀ ਸੀ ਨਾ ਮੈਨੂੰ ਖੁਦ ਨੂੰ ਸ਼ਰਮ ਮਹਿਸੂਸ ਹੁੰਦੀ ਸੀ ਔਰ ਮੈਂ ਜਦੋਂ ਪਤਾ ਲੱਗਦਾ ਵੀ ਆਹ ਕੁੜੀ ਨੂੰ ਸਟੇਜ ਤੇ ਆਉਣਾ ਹੈ ਇਹਨਾਂ ਸੀ ਸਟੇਜ ਤੋਂ ਥੱਲੇ ਚਲ ਜਾਵੀਂ ਜਿਹੜਾ ਇਹਨੇ ਗੰਦ ਪਾਣਾ ਮੈਂ ਵੀ ਨਹੀਂ ਦੇਖ ਸਕਦੀ ਪਤਾ ਨਹੀਂ ਸਾਹਮਣੇ ਬੈਠੀ ਲੇਡੀਜ਼ ਕਿਵੇਂ ਬਰਦਾਸ਼ਤ ਕਰਦੀ ਸੀ ਫਿਰ ਲੇਡੀਜ਼ ਦੀ ਕੰਪਲੇਂਟ ਆਉਂਦੀ ਸੀ ਮੈਨੂੰ ਕਿ ਬੇਟਾ ਇਹਨੂੰ ਦੁਆਰਾ ਨਾ ਚੜਾੜਿਆ ਸਟੇਜ ਤੇ ਸਾਡੀਆਂ ਧੀਆਂ ਬਣਾ ਬੈ ਤਕੀਰ ਮਨਚੋਣਾ ਵੀ ਇੰਨਾ ਗੰਦ ਕਿਉਂ ਬਣੀਆਂ ਤੁਸੀਂ ਵਧੀਆ ਸਟੈਪ ਕਰਕੇ ਵਧੀਆ ਪਕੜਾ ਕਰਕੇ ਵੀ ਤਾਂ ਪਰਫਾਰਮ ਕਰਕੇ ਵੀ ਲੋਕਾਂ ਨੂੰ ਐਂਟਰਟੇਨ ਕਰ ਸਕਦੇ ਇੰਨਾ ਗੰਦ ਸਿਰਫ ਜੇ ਸਾਡਾ ਨਾਂ ਬਣੇ ਸਾਡੀ ਡਿਮਾਂਡ ਹੋਵੇ ਹਰ ਆਰਗੇਨਾਈਜ਼ਰ ਕੋਲ ਫੋਨ ਜਾਵੇ ਜੇ ਸਾਨੂੰ ਤਾਂ ਫਲਾਨੀ ਕੁੜੀ ਚਾਹੀਦੀ ਸੀ ਤਾਂ 40000 ਪਰ ਦਾਂਗੇ ਕਿਉਂਕਿ ਗੰਦ ਪਾਉਂਦੀ ਹੈ ਹੁਣ ਜਿਹੜੇ ਥਰਡ ਕਲਾਸ ਦੇ ਲੋਕ ਆ ਜਿਨ੍ਹਾਂ ਦੇ ਘਰਾਂ 'ਚ ਪੂਰਾ ਲੁੱਚ-ਪੁਣਾ ਤੇ ਗੰਦ ਹੈ ਜਿਹੜੇ ਮਰਦਾਂ ਦੀ ਸੋਚ ਦੇ ਵਿੱਚ ਦੂਜੇ ਦੀ ਔਰਤ ਤੇ ਪ੍ਰਤੀ ਸਿਰਮ ਗੰਦ ਹੈ ਉਗੀ ਐਸੀ ਗੰਧੀਆਂ ਕੁੜੀਆਂ ਨੂੰ ਸਟੇਜਾਂ ਤੇ ਬੁਲਾਉਂਦੇ ਆ ਦੱਬ ਕੇ ਇਸ਼ਾਰਾ ਕੰਦ ਪਾਉਣਾ ਮੈਂ ਕਹਿੰਦੀ ਪੁੱਛਣਾ ਕੁੜੀਆਂ ਨਾਲ ਜੱਫੀਆਂ ਪਾਪਾ ਰਚਣਾ ਸੋ ਉਹ ਉਹ ਤਾਂ ਦੇ ਆ ਫੈਮਲੀਆਂ ਨੂੰ ਮੈਂ 3rd ਕਲਾਸ ਫੈਮਲੀਆਂ ਕਹਿੰਦੀ ਵੀ ਗਿਰੇ ਹੋਏ ਲੋਕ ਆਪ ਦੀਆਂ ਜਰਾਨੀਆਂ ਮਾਵਾਆਂ ਤੇ ਸਾਹਮਣੇ ਬੈਠੀਆਂ ਤੇ ਗੰਦ ਪਾ ਰਹੇ ਆ ਉਹ ਲੋਕਾਂ ਨੂੰ ਸ਼ਰਮ ਯਾ ਨਹੀਂ ਹੁੰਦੀ ਹੈ ਹੁਣ ਇਹ ਕੁੜੀ ਨੂੰ ਕਿਹਾ ਗਿਆ ਸੀ ਵੀ ਤੂੰ ਵਿਵਾ ਪੇਮੈਂਟ ਲੈ ਤੇ ਜਾ ਪੁਸਟੇਜ ਤੇ ਨਹੀਂ ਆ ਹੁਣ ਇਹਦੇ ਵਿੱਚ ਇਹਦੀ ਈਗੋ ਆ ਗਈ ਹੈ ਈਗੋ ਕਿਵੇਂ ਵੀ ਇੱਕ ਡਾਂਸਰ ਨੂੰ ਉਹਨਾਂ ਦਾ ਮੈਨੂੰ ਇੱਥੋਂ ਭੇਜਿਆ ਜਾ ਰਿਹਾ ਵੇ ਮੇਰੇ ਮੂੰਹ ਤੇ ਚਪੇੜਾ ਬਾਕੀ ਕੁੜੀਆਂ ਕੱਲ ਨੂੰ ਹੋਰ ਸ਼ੋਅ ਤੇ ਜਦ ਆਣ ਗਿਆ ਮਿਲਣ ਗਿਆ ਮੇਰੀਆਂ ਮੇਰਾ ਨਾਲ ਗੱਲ ਕਰਨ ਗਿਆ ਮੇਰੀ ਬੇਇੱਜ਼ਤੀ ਹੋਊਗੀ ਈਗੋ ਆ ਗਈ ਉਹ ਈਗੋ ਨੂੰ ਹੌਲਡ ਕੀਤੀ ਉਹ ਤੱਕੇ ਨਾਲ ਸਟੇਜ ਤੇ ਰਹੀ ਫਿਰ ਉਹਨੇ ਕਹਿੰਦੇ ਵੀ ਉਹਨੇ ਪੈਕਪੂਗੀ ਬੁਲਾਈ ਸੀ ਚਲੋ ਮੈਂ ਨਹੀਂ ਦੇਖੇ ਇਸ ਕੇਸ ਵਿੱਚ ਤੁਸੀਂ ਨਹੀਂ ਦੇਖੇ ਪਰ ਆਰਗੇਨਾਈਜ਼ ਜੋਰ ਦੂਜੀਆਂ ਕੁੜੀਆਂ ਦੱਸ ਰਹੀਆਂ ਕਹਿੰਦੇ ਨੇ ਮਾਈਕ 'ਚ ਵੀ ਗਾਲਾਂ ਕੱਢਦੀਆਂ ਸੋ ਇਹ ਗਲਤੀ ਉਹ ਕੁੜੀ ਦੀ ਹੈ ਮਾਈਕ ਚ ਕਿਸੇ ਨੂੰ ਗਾਲਾਂ ਕੱਢਣੀਆਂ ਹਨ ਕਿਸੇ ਦਾ ਵਿਆਹ ਦਾ ਖੁਸ਼ੀਆਂ ਵਾਲਾ ਫੰਕਸ਼ਨ ਖਰਾਬ ਕਰਨਾ ਤੇ ਭੰਗ ਪਾਉਣਾ ਆ ਪੱਦਰ ਪਾਸ਼ਾ ਦਾ ਪ੍ਰਯੋਗ ਕਰਨਾ ਕੋਈ ਵੀ ਫੈਮਿਲੀ ਟਾਰਗੇਟ ਨਹੀਂ ਕਰੇਗੀ ਸ਼ੁਕਰ ਕਰੋ ਬੰਦੇ ਨੇ ਗਲਾਸ ਮਾਰਿਆ ਉਹਨਾਂ ਦੇ ਤੇ ਕਟਾਪਾ ਨਹੀਂ ਲਾਤਾ ਅੱਜ ਜਦੋਂ ਪਾਰਟੀ ਪਿਆਰ ਨਾਲ ਕੈਰੀ ਆਰਗੇਨਾਈਜ਼ਰ ਕਹਿ ਰਿਹਾ ਵੀ ਤੂੰ ਥੱਲੇ ਜਾ ਤੂੰ ਨਹੀਂ ਆਣਾ ਤੇਰੀ ਤੇਰੀ ਪੂਰੀ ਪੇਮੈਂਟ ਮਿਲ ਗਈ ਔਰ ਜਿਹੜੀ ਇੱਜ਼ਤਦਾਰ ਕੁੜੀ ਹੋਏਗੀ ਨਾ ਉਹ ਕੋ ਵੀ ਠੀਕ ਹੈ ਜੀ ਪੇਮੈਂਟ ਕਰੋ ਆਪਣੀ ਕਾਰ ਲੈ ਕੇ ਨਿਕਲੋ ਵੀ ਉਹਨੂੰ ਕੋਈ ਫਿਕਰ ਨਹੀਂ ਕਿਉਂਕਿ ਉਹਨੂੰ ਆਪਣੀ ਇੱਜ਼ਤ ਦਾ ਪਹਿਗਾ ਵੀ ਮੈਨੂੰ ਕਿਹਾ ਨਾ ਸਟੇਜ ਤੇ ਨਾ ਤਾਂ ਮੈਂ ਜਾਣਾ ਨਹੀਂ ਹੁਣ ਜਿਹੜੀਆਂ ਚ ਹੰਕਾਰ ਆਕੜ ਈਗੋ ਉਹਦੇ ਕਰਕੇ ਮਾਹੌਲ ਖਰਾਬ ਹੋਇਆ ਸਾਰਾ ਹੁਣ ਆਰਗੇਨਾਈਜ਼ਰ ਦੇ ਵੀ ਕੰਮ ਤੇ ਵੀ ਫਰਕ ਪਏਗਾ ਕਿ ਗਲਤ ਟਾਈਪ ਦੀਆਂ ਕੁੜੀਆਂ ਲੈ ਕੇ ਆਇਆ ਔਰ ਇਹਨੇ ਇਹਨਾਂ ਨੂੰ ਸੀ ਰੁਕਿਆ ਨਹੀਂ ਮਨਾ ਨਹੀਂ ਕੀਤਾ ਹਾਂ ਕੁਝ ਜਗ੍ਹਾ ਪਾਰਟੀਆਂ ਦੀ ਵੀ ਗਲਤੀ ਹੁੰਦੀ ਆ ਜਿਹੜੇ ਦੂਲੇ ਵਾਲੇ ਹੁੰਦੇ ਆ ਤੱਕੇ ਨਾ ਸਟੇਜਾਂ ਤੇ ਚੜ ਜਾਂਦੇ ਆ ਕੁੜੀਆਂ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨਾਂ ਨੂੰ ਅੱਖ ਮਟੱਕੇ ਗੰਦੇ ਇਸ਼ਾਰੇ ਮੁੰਡੇ ਸਟੇਜ ਦੇ ਕੋਲ ਖੜਕੇ ਕਰਦੇ ਆ। ਉੱਥੇ ਪਾਰਟੀ ਵਾਲਾ ਤੇ ਵੀ ਹੁੰਦਾ। ਉੱਥੇ ਫਿਰ ਆਰਗੇਨਾਈਜ਼ਰ ਹੁੰਦਾ ਉਹ ਕਹਿ ਦਿੰਦਾ ਦੁਲਹੇਆਂ ਦੁਲਹੇ ਦੇ ਪਿਓ ਨੂੰ ਵੀ ਤੁਹਾਡੇ ਆ ਤਿੰਨ ਚਾਰ ਬੰਦੇ ਖੜੂ ਪਾ ਰਿਹਾ। ਵੀ ਇਹਨਾਂ ਨੂੰ ਕੰਟਰੋਲ ਕਰ ਲੋ ਨਹੀਂ ਤਾਂ ਸਾਡੇ ਗਰੁੱਪ ਨੇ ਕਿਸੇ ਨੇ ਸਟੇਜ ਤੇ ਨਹੀਂ ਹੋਣਾ। ਫਿਰ ਆਰਗੇਨਾਈਜ਼ਰ ਹੈ ਦੁਲਹੇ ਦਾ ਪਿਓ ਹੁੰਦਾ ਫਿਰ ਆ ਕੇ ਕੰਟਰੋਲ ਕਰਦਾ ਉਸ ਚੀਜ਼ ਨੂੰ 10-10 ਸਭ ਨੂੰ ਵੀ ਤਮੀਜ਼ ਨਾਲ ਆਪਣੀ ਇੱਜ਼ਤ ਨਾਲ ਪੇਸ਼ ਆਓ। ਸੋ ਤਾਰੇ ਦੋਨੋਂ ਹੱਥੀ ਬਰਾਬਰ ਵਸਦੀ ਐ ਪਰ ਇਸ ਕੁੜੀ ਦੀ ਗਲਤੀ ਇਹਨੂੰ ਮਾਈਕ ਤੇ ਕਾਲਾ ਨਹੀਂ ਕੱਢਨੀ ਜੈਸੇ ਜਦੋਂ ਤੁਹਾਨੂੰ ਸਾਹਮਣਾ ਬੰਦਾ ਕਹਿ ਦਿੰਦਾ ਹੁਣ ਕੋਈ ਸਿੰਗਰ ਲੱਗਿਆ ਸਟੇਜ ਤੇ ਮੰਨੋ ਚਾਰ ਸਿੰਗਰ ਲੱਗੇ ਆ ਉਹਨਾਂ ਚੋਂ ਇੱਕ ਸਿੰਗਰ ਨਹੀਂ ਪਸੰਦ ਆਇਆ ਨਾ ਪਾਰਟੀ ਨੂੰ ਅਗਲੇ ਗਾਣਾ ਯਾਰ ਆਇਆ ਕਰ ਦੂੰਗਾ ਦੇ ਤੇ ਇਹਨੂੰ ਕਹਦੇ ਇਹ ਨਾ ਗਾਵੇ ਅਗਲੇ ਸਿੰਗਰ ਚਾੜਖ ਹੋਏਗੇ ਨਾ ਕੋਈ ਦਾ ਠੀਕ ਹੈ ਜੀ ਪੇਮੈਂਟ ਕਰੋ ਤੇ ਅਗਲਾ ਆਪਾਂ ਨਿਕਲ ਜਾਏਗਾ ਪਰ ਸਟੇਜ ਤੇ ਆ ਕੇ ਗਾਲਾਂ ਥੋੜੋ ਕੱਢੂਗਾ ਹਰ ਕਿਸੇ ਨੂੰ ਹਰ ਚੀਜ਼ ਦੀ ਕੁਆਲਿਟੀ ਨਹੀਂ ਪਸੰਦ ਆਉਂਦੀ ਕਿਸੇ ਨੂੰ ਕਿਹੜਾ ਹੀਰੋ ਪਸੰਦ ਆਉਂਦਾ ਕਿਸੇ ਨੂੰ ਕਿ ਪਰ ਜੇ ਕੋਈ ਕੁੜੀ ਕਦੇ ਵੀ ਆਰਗੇਨਾਈਜ਼ਰ ਜੀ ਸਾਨੂੰ ਸੇਫ ਨਹੀਂ ਕਰਦੇ ਸਾਡੇ ਕੋਲ ਕਿਹੜਾ ਬੌਂਸਰ ਹੁੰਦੇ ਆ ਤੇ ਦੇਖੋ ਜੀ ਚਾਹੇ ਐਂਕਰ ਹੋਵੇ ਚਾਹੇ ਗਿੱਧਾ ਪਕੜ ਲੈ ਕੁੜੀਆਂ ਡਾਂਸਰਸ ਹੋਣ ਹਨਾ ਉਹਨਾਂ ਨੂੰ ਬੌਂਸਰ ਦੀ ਲੋੜ ਨਹੀਂ ਪੈਂਦੀ ਜੇ ਤੁਸੀਂ ਆਪਣਾ ਇੱਜ਼ਤ ਨਾਲ ਕੰਮ ਕਰੋਗੇ ਤੁਹਾਨੂੰ ਕਦੀ ਬੌਂਸਰ ਦੀ ਲੋੜ ਨਹੀਂ ਪੜੇਗੀ ਇਹੜਾ ਬੌਂਸਰ ਦਾ ਟ੍ਰੈਂਡ ਹੈ ਇਹ ਤਾਂ ਸਿੰਗਰਾਂ ਨੇ ਬਣਾਤਾ ਹੈ ਬੌਂਸਰ ਦਾ ਟ੍ਰੈਂਡ ਸਿੰਗਰਾਂ ਨੇ ਬਣਾਇਆ ਇੱਕ ਸ਼ੋਸ਼ੇ ਬਾਜੀ ਹੈ ਵੀ ਬੌਂਸਰ ਨਾਲ ਹੋਣਗੇ ਮੇਰੇ ਟੋਰ ਬਣੇਗਾ ਪਤਾ ਲੱਗ ਗਿਆ ਮੈਂ ਵੱਡਾ ਸਿੰਗਰ ਹੈ ਇਹ ਫੁਕਰਾਂ ਪੰਥੀ ਤੇ ਸ਼ੋਸ਼ੇ ਬਾਦੀ ਇਹ ਬਾਉਂਸਰ ਨਾਲ ਕੋਈ ਕੋਈ ਬੇਸੁਰਾ ਜਿਹਾ ਵੀ ਸਿੰਗਰ ਹੋਗਾ ਨਾ ਉਹਦੇ ਕੋਲ ਬਾਉਂਸਰ ਹੋਊਗਾ ਬਜਾਦੋਂ ਮੂੰਹ ਖੋਲ ਕੇ ਸਟੇਜ ਤੇ ਗਾਏਗਾ ਕੋ ਬਾਉਂਸਰ ਬਾਉਂਸਰ ਨਾਲ ਆਈ ਉਹਦੇ ਸਾਰੇ ਬੇਕਾਰ ਹੋ ਜਾਣੇ ਆ ਕਿਉਂਕਿ ਨੂੰ ਪਤਾ ਨਾ ਚ ਦਮ ਹੈ ਨਹੀਂ ਗਾਣ ਦਾ ਸਿਰਫ ਫੁਕਰਾਂ ਪੰਥੀ ਹੈ ਸੋ ਜਦੋਂ ਅਸੀਂ ਆਪਣੇ ਜਮਾਨੇ 'ਚ ਕੰਮ ਕੀਤਾ ਸਾਨੂੰ ਨੇ ਕਰੀ ਬਈ ਨਾ ਬਾਉਂਸਰ ਦੀ ਲੋੜ ਪਈ ਤੇ ਸਾਰੇ ਆਰਗੇਨਾਈਜ਼ਰ ਸਾਰੇ ਅੱਜ ਵੀ ਉਹੀ ਆ ਪੰਜਾਬ 'ਚ ਉਹੀ ਕੰਮ ਕਰਦੇ ਹੋਏ ਗਰੁੱਪ ਚੱਲ ਰਿਹਾ ਸੰਤਕ ਦੇ ਆਰਗੇਨਾਈਜ਼ਰਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ ਹੈ ਬੜੇ ਵਧੀਆ ਇੱਜ਼ਤ ਨਾਲ ਕੰਮ ਕਰਕੇ ਉਹਨੇ ਇੱਜ਼ਤ ਨਾਲ ਜਾਣਿਆ ਕਦੀ ਕੋਈ ਸੋ ਸਾਡੇ ਲੋਕਾਂ ਦਾ ਹਾਲ ਹੀ ਮਾੜਾ ਕਿ ਇੱਕ ਤਾਂ ਵਿਆਸ ਜਦੋਂ ਇਹ ਲੋਕ ਫਾਇਰਿੰਗ ਕਰਦੇ ਆ ਉਦੋਂ ਕਾਫੀ ਇੱਕ ਦੋ ਕੁੜੀਆਂ ਨਾਲ ਇਨਸੀਡੈਂਟ ਹੋਇਆ ਇੱਕ ਤਾਂ ਕੁੜੀਆਂ ਮਰੀਆਂ ਡੈਥ ਹੋਈ ਹੈ ਇੱਕ ਸਾਡੇ ਨਾਲ ਐਂਕਰ ਪਾਜੇ ਹੁੰਦੇ ਸੀ ਬੀਰਾ ਆਈ ਥਿੰਕ ਬੀਰਾ ਇਸੇ ਦਾ ਨਾਮ ਉਹਨਾਂ ਦੀ ਵੀ ਗੋਲੇ ਵੱਜ ਕੇ ਸਟੇਜ ਤੇ ਡੈਥ ਹੋਈ ਸੀ ਸੋ ਦੈਟਸ ਵੈਰੀ ਬੈਡ ਈ ਮੈਂ 56 ਦੇ ਖਲਾਫ ਬੋਲਿਆ ਕਿ ਸਟੇਜ ਤੇ ਫਾਇਰਿੰਗ ਦਾ ਮਤਲਬ ਨਹੀਂ ਪੈਂਦਾ ਪੰਜਾਬ ਸਰਕਾਰ ਨੇ ਐਲਾਨ ਵੀ ਕੀਤਾ ਸੀ ਕਿ ਪੈਲਸ ਵਿੱਚ ਫਾਇਰਿੰਗ ਨਹੀਂ ਹੋਏਗੀ 5 ਲੱਖ ਦਾ ਜੁਰਮਾਨਾ ਪਾਇਆ ਸੀ ਪੈਲਸ ਵਾਲੇ ਨੂੰ ਹੁਣ ਸਮਝ ਨਹੀਂ ਆਉਂਦੀ ਪੈਲਸ ਵਾਲ ਨੂੰ ਜਰਾ ਜੁਰਮਾਨਾ ਕਿਉਂ ਆ 5 ਲੱਖ ਦਾ ਵਿਚਾਰਾ ਪੈਲਸ ਵਾਲਾ ਕੀ ਕਰੇ ਜਦੋਂ ੱੱਕੇ ਨਾਲੇ ਗੁੰਡਾ ਕਰਦੀ ਬਦਮਾਸ਼ੀ ਕਰਦੇ ਆ ਦੋ ਪੈਗ ਲਾ ਕੇ ਪੰਜਾਬੀ ੱੱਕੇ ਨਾਲ ਗੋਲੀਆਂ ਚਲਾਉਂਦੇ ਆ ਪੈਲਸ ਵਾਲਾ ਬਾਤੋ ਤੇ ਪਿੱਛੋਂ ਬੱਤੀ ਘੱਟ ਦੇਗਾ ਬਾਅਦ ਚ ਉਹਨੂੰ ਗੋਲੀਆਂ ਦਿਖਾਉਂਦੇ ਆ ਉਹਦੇ ਕੰਨ ਬਟ ਕੰਨਾਂ ਲਾ ਕੇ ਨੂੰ ਧਮਕੀਆਂ ਦਿੰਦੇ ਆ ਸੋ ਇਹ ਤਾਂ ਜਦੋਂ ਮੁੰਡੇ ਵਾਲੇ ਕਾਰਡ ਛਾਪਦੇ ਨਾ ਵਿਆਹ ਦਾ ਤੇ ਕੁੜੀ ਵਾਲੇ ਵੀ ਉਹਦੇ ਤੇ ਥੱਲੇ ਹਮੇਸ਼ਾ ਇੱਕ ਲਾਈਨ ਮੈਂਸ਼ਨ ਹੋਣੀ ਚਾਹੀਦੀ ਹੈ ਕਿ ਸਾਡੇ ਵਿਆਹ ਦੇ ਵਿੱਚ ਕੋਈ ਵੈਪਨ ਅਲਾਉਡ ਨਹੀਂ ਹੈ ਕੋਈ ਵੀ ਰਿਸ਼ਤੇਦਾਰ ਆਪਣਾ ਵੈਪਨ ਨਾਲ ਲੈ ਕੇ ਆਵੇ ਜੇ ਕੋਈ ਲੈ ਕੇ ਆਵੇਗਾ ਤੇ ਉਹ ਰਿਸਪਾਂਸਿਬਲ ਆਪ ਹੋਏਗਾ ਉਹਨੂੰ ਜੋ ਵੀ ਫਾਈਨ ਪਏਗਾ ਕਿ ਪੈਲਸ ਦੇ ਬਾਹਰ ਪ੍ਰੋਪਰਲੀ ਕਾਨੂੰਨੀ ਇੱਕ ਵੱਡਾ ਪੱਕਾ ਬੋਰਡ ਲੱਗਿਆ ਹੋਵੇ ਹਰ ਪੈਲਸ ਦੇ ਐਂਟਰਸ ਤੇ ਕਿ ਪੈਲਸ ਦੇ ਅੰਦਰ ਵੈਪਨ ਲਾਉਡ ਨਹੀਂ ਆ ਜਿਹਦੇ ਕੋਲ ਵੀ ਵੈਪਨ ਫੜਿਆ ਜਾਊਗਾ ਉਹਨੂੰ 1 ਲੱਖ ਰੁਪਏ ਦਾ ਜੁਰਮਾਨਾ ਹੈ ਉੱਥੇ ਪੁਲਿਸ ਬੁਲਾਈ ਜਾਵੇ ਜੀ ਇਦਾਂ ਦੀਆਂ ਚੀਜ਼ਾਂ ਸਾਰੇ ਫੋਲੋ ਕਰਨਗੇ ਪੈਲਸ ਵਾਲੇ ਵੀ ਕੁੜੇ ਮੁੰਡੇ ਵਾਲੇ ਵੀ ਤਾਂ ਜਿਹੜੇ ਕਲਾਕਾਰ ਆਰਟਿਸਟ ਹੈ ਉਹ ਸੇਫ ਹੋਣਗੇ ਕਿਉਂਕਿ ਕਿਤਨੇ ਕਿਤੇ ਆਰਟਿਸਟ ਅੱਜ ਵੀ ਸਟੇਜਾਂ ਤੇ ਸੇਫ ਨਹੀਂ ਆ ਰੀਜ਼ਨ ਉਹਦੇ ਆ ਫਾਇਰਿੰਗ ਆ ਗੋਲੀਆਂ ਸੋ ਇਹ ਸੱਚਾਈ ਆ ਅੰਤ ਵਿੱਚ ਜੈ ਭਾਰਤ